ਚਾਹ ਬਣਾਉਣ ਵਾਲੀ ਕੁੜੀ ਤੇ ਹੋ ਸਕਦਾ 420 ਦਾ ਪਰਚਾ। ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ। ਚਾਹ ਬਣਾਉਣ ਵਾਲੀ ਕੁੜੀ ਨੇ ਲੋਕਾਂ ਨਾਲ ਮਾਰੀ ਠੱਗੀ। ਲੋਕਾਂ ਦੀ ਸਿਫਤੀ ਲੈ ਕੇ ਵੀਡੀਓ ਪਾ ਪਾ ਕੇ, ਆਪਣੇ ਗੂਗਲ ਅਕਾਊਂਟ ਦੇ ਦੇ ਕੇ ਲੋਕਾਂ ਤੋਂ ਪੈਸੇ ਪਵਾ ਲਏ ਤੇ ਹੁਣ ਜਦੋਂ ਸੱਚਾਈ ਸਾਹਮਣੇ ਆਈ ਤਾਂ ਲੋਕ ਕਹਿ ਰਹੇ ਨੇ ਕਿ ਸਾਡੇ ਪੈਸੇ ਸਾਨੂੰ ਵਾਪਸ ਦਿੱਤੇ ਜਾਣ। ਬਹੁਤ ਸਾਰੇ ਲੋਕ ਇਦਾਂ ਦੇ ਵੀ ਨੇ ਜੋ ਉਸ ਦੀ ਰੇਹੜੀ ਦੇ ਉੱਤੇ ਵੀ ਚਲੇ ਗਏ ਕਿ ਸਾਡੇ ਪੈਸੇ ਵਾਪਸ ਦੇ, ਕਿਉਂਕਿ ਜਦੋਂ ਉਸਨੇ ਆਪਣੇ ਪਿਓ ਨੂੰ ਹੀ ਨਸ਼ੇੜੀ ਦੱਸ ਦਿੱਤਾ, ਲੋਕਾਂ ਦੀ ਸਿੰਪਥੀ ਮਿਲ ਗਈ ਤੇ ਲੋਕਾਂ ਨੇ ਅਕਾਊਂਟ ਦੇ ਵਿੱਚ ਪੈਸਾ ਪਾ ਦਿੱਤਾ। ਤੇ ਜਦੋਂ ਉਸਦੇ ਪਿਓ ਨੇ ਵੀਡੀਓ ਪਾਈ ਕਿ ਮੈਂ ਤਾਂ ਗੁਰਸਿੱਖ ਹਾਂ, ਮੈਂ ਕਦੇ ਕੋਈ ਨਸ਼ਾ ਨਹੀਂ ਕੀਤਾ, ਮੇਰੇ ਨਾਲ ਇਹਨਾਂ ਨੇ ਧੱਕਾ ਕੀਤਾ, ਇਹਦੀ ਮਾਂ ਦੇ ਬਾਹਰ ਗੱਲਬਾਤ ਚੱਲਦੀ ਸੀ, ਮਾਂ ਨੇ ਮੇਰੇ ਨਾਲ ਧੋਖਾ ਕੀਤਾ, ਮੇਰੀ ਮਾਂ ਨੂੰ ਕੁੱਟਿਆ। ਤੇ ਤੁਹਾਨੂੰ ਦੱਸ ਦਈਏ, ਉਸਦਾ ਪਿਓ ਇਕੱਲਾ ਰਹਿੰਦਾ ਆਪਣੀ ਮਾਂ ਦੇ ਨਾਲ, ਮਾਂ ਨੂੰ ਸਾਂਭਦਾ, ਮਾਂ ਨੂੰ ਗਠੀਆ ਹੋਇਆ ਪਿਆ। ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ, ਆਪਣੇ ਘਰ ਦਾ ਰਾਸ਼ਨ, ਆਪਣੇ ਘਰ ਦਾ ਦਾਲ ਫੁਲਕਾ, 6000 ਦੀ ਉਸਦੀ ਮਾਂ ਦੀ ਦਵਾਈ, ਗਠੀਏ ਦੀ ਦਵਾਈ, ਚੱਲ ਨਹੀਂ ਸਕਦੀ, ਉੱਠ ਨਹੀਂ ਸਕਦੀ, ਉਹਦਾ ਲੈਟਰਿੰਗ ਬਾਥਰੂਮ ਤੇ ਖਾਣ ਪੀਣ ਦਾ ਸਾਰਾ ਕੰਮ ਆਪ ਹੀ ਕਰਦਾ ਕੁੜੀ ਦਾ ਪਿਓ। ਦੂਜੇ ਪਾਸੇ ਕੁੜੀ ਬੋਲ ਰਹੀ ਹੈ, ਸਾਨੂੰ ਕੁੱਟਦਾ ਸੀ, ਮਾਰਦਾ ਸੀ, ਨਸ਼ੇ ਕਰਦਾ ਸੀ। ਮਾਤਾ ਵੀ ਬੋਲ ਰਹੀ ਆ ਕੁੜੀ ਦੀ ਕਿ ਸਾਨੂੰ ਕੁੱਟਦਾ ਸੀ, ਭੰਗ ਦੇ ਪਕੌੜੇ ਖਾਂਦਾ ਸੀ ਹਰੇ ਹਰੇ। ਪਰ ਜਦੋਂ ਲੋਕਾਂ ਨੇ ਉਸਦੇ ਪਿਓ ਨੂੰ ਦੇਖਿਆ ਤਾਂ ਲੋਕਾਂ ਨੇ ਕਿਹਾ ਕਿ ਇਹ ਤਾਂ ਗੁਰਸਿੱਖ ਆ, ਅੰਮ੍ਰਿਤਧਾਰੀ ਆ, ਲੱਗਦਾ ਨਹੀਂ ਇਹ ਨਸ਼ੇ ਕਰਦਾ। ਤਾਂ ਪਿਓ ਨੇ ਵੀ ਕਿਹਾ ਕਿ ਅੱਜ ਤੱਕ ਮੈਂ ਨਸ਼ੇ ਨੂੰ ਟੱਚ ਨਹੀਂ ਕੀਤਾ, ਮੀਟ ਆਂਡਾ ਸ਼ਰਾਬ ਤੋਂ ਬਹੁਤ ਜ਼ਿਆਦਾ ਦੂਰ ਆ, ਮੈਂ ਨੀਲਧਾਰੀ ਸਿੱਖ ਹਾਂ। ਤੁਹਾਨੂੰ ਦੱਸ ਦਈਏ, ਹੁਣ ਕੁੜੀ ਦੇ ਉੱਤੇ 420 ਦਾ ਪਰਚਾ ਹੋ ਸਕਦਾ ਜੇ ਲੋਕ ਚਾਹਣ। ਲੋਕ ਕਮੈਂਟਾਂ ਦੇ ਵਿੱਚ ਬਹੁਤ ਕੁਝ ਬੋਲ ਰਹੇ ਨੇ ਕਿ ਇਹਨੇ ਲੋਕਾਂ ਨਾਲ ਧੋਖਾ ਕੀਤਾ। ਸੋਸ਼ਲ ਮੀਡੀਆ ਤੇ ਸਿਫਤੀ ਲੈਣ ਲਈ ਇੰਸਟਾਗ੍ਰਾਮ ਤੇ ਵੀਡੀਓ ਪਾਉਂਦੀ ਸੀ। ਇੰਟਰਵਿਊ ਦੌਰਾਨ ਆਪਣੇ ਹੀ ਪਿਤਾ ਨੂੰ ਤੂੰ ਤੂੰ ਕਰਕੇ ਬੋਲ ਰਹੀ ਆ, ਆਪਣੇ ਹੀ ਪਿਤਾ ਨੂੰ ਗਲਤ ਬੋਲ ਰਹੀ ਆ, ਆਪਣੇ ਹੀ ਪਿਤਾ ਨੂੰ ਬੋਲ ਰਹੀ ਆ ਕਿ ਇਹ ਮਰ ਗਿਆ ਸੀ, ਹੁਣ ਪਿਤਾ ਦੀ ਵੀਡੀਓ ਆਉਣ ਤੋਂ ਬਾਅਦ ਜਿਉਂਦਾ ਕਿਵੇਂ ਹੋ ਗਿਆ? ਤਾਂ ਪਿਤਾ ਨੇ ਜਦੋਂ ਪੋਲ ਖੋਲ੍ਹੀ, ਸਾਰੀਆਂ ਗੱਲਾਂ ਬਾਤ ਦੱਸੀਆਂ, ਤਾਂ ਹੁਣ ਇਹ ਕੁੜੀ ਵੀ ਮੁੱਕਰ ਗਈ ਹੈ ਕਿ ਮੇਰੇ ਤੋਂ ਗਲਤੀ ਦੇ ਨਾਲ ਬੋਲਿਆ ਗਿਆ ਕਿ ਉਹ ਨਸ਼ੇੜੀ ਸੀ, ਨਸ਼ੇ ਕਰਦਾ ਸੀ। ਤਾਂ ਤੁਸੀਂ ਕੀ ਕਹਿਣਾ ਚਾਹੋਗੇ ਦੋਸਤੋ ਇਸ ਕੁੜੀ ਬਾਰੇ? ਕੁੜੀ ਨੇ ਬਹੁਤ ਸਾਰੇ ਲੋਕਾਂ ਤੋਂ ਪੈਸਾ ਅਕਾਊਂਟ ਦੇ ਵਿੱਚ ਪਵਾ ਲਿਆ ਤੇ ਹੁਣ ਲੋਕ ਪਛਤਾ ਰਹੇ ਨੇ ਕਿ ਅਸੀਂ ਆਪਣੀ ਮਿਹਨਤ ਨਾਲ ਕਮਾਈ ਹੋਈ ਕਮਾਈ ਪੈਸਾ ਗਲਤ ਹੱਥੇ ਚਾੜ੍ਹ ਦਿੱਤਾ। ਤੇ ਦੂਜੇ ਪਾਸੇ ਮਨਪ੍ਰੀਤ ਮੰਨਾ ਨੇ ਵੀ ਲੱਖ ਰੁਪਇਆ ਕੁੜੀ ਨੂੰ ਦਿੱਤਾ ਸੀ ਤੇ ਹੁਣ ਲੱਖ ਰੁਪਇਆ ਮਨਪ੍ਰੀਤ ਮੰਨਾ ਉਸਦੇ ਪਿਤਾ ਦੇ ਘਰ ਵੀ ਪਹੁੰਚ ਕੇ ਉਸਦੇ ਦਾਦੀ ਦੇ ਇਲਾਜ ਦੇ ਲਈ ਲੱਖ ਰੁਪਇਆ ਦੇ ਦਿੱਤਾ। ਤੁਸੀਂ ਕੀ ਕਹਿਣਾ ਚਾਹੋਗੇ ਕੁੜੀ ਬਾਰੇ ਜਾਂ ਉਸਦੇ ਪਿਤਾ ਬਾਰੇ? ਥੱਲੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੱਸਿਓ, ਦੱਸਿਓ ਕਿ ਕੌਣ ਸੱਚਾ, ਕੌਣ ਝੂਠਾ। ਜ਼ਿਆਦਾਤਰ ਲੋਕ ਇਹੀ ਬੋਲ ਰਹੇ ਕਿ ਕੁੜੀ ਗਲਤ ਆ, ਕੁੜੀ ਦੀ ਮਾਂ ਗਲਤ ਆ, ਪਰ ਅਸਲ ਸੱਚਾਈ ਤੁਸੀਂ ਆਪ ਵੀਡੀਓ ਦੇਖ ਕੇ, ਉਸਦੇ ਇੰਟਰਵਿਊ ਦੇਖ ਕੇ ਸਮਝ ਗਏ ਹੋਵੋਗੇ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ ਜੀ। ਧੰਨਵਾਦ।